ਤੇ ਬਈ ਅੱਜ ਤਿਆਰ ਸ਼ਿਆਰ ਹੋ ਕੇ ਮੈਂ ਨਵਾਂ ਚੂੜਾ ਪਾਇਆ ਤੇ ਅਸੀਂ ਚੱਲੇ ਸੀਗੇ ਪਾਠ ਤੇ। ਮੈਂ ਤੇ ਜ਼ੋਰਾਵਰ ਤਿਆਰ ਹੋ ਕੇ ਗੱਡੀ ਤੇ ਬਹਿ ਗਏ ਤੇ ਅੱਜ ਇਹਨਾਂ ਨੇ ਲੇਟ ਕਰ ਦਿੱਤਾ। ਤੇ ਫਿਰ ਬਾਬਾ ਜੀ ਦੇ ਦਰਸ਼ਨ ਕਰਕੇ, ਲੰਗਰ ਛਕ ਕੇ ਅਸੀਂ ਚੱਲ ਗਏ ਸੀਗੇ ਮੰਮੀ ਡੈਡੀ ਦੇ ਘਰ। ਆਪਣੇ ਨਾਨਕੇ ਜਾ ਕੇ ਜ਼ੋਰਾਵਰ ਨੇ ਬਹੁਤ ਸਾਰੀ ਮਸਤੀ ਕੀਤੀ ਤੇ ਸਾਰਿਆਂ ਨੂੰ ਅੱਛੇ ਤਰੀਕੇ ਨਾਲ ਪਹਿਚਾਨਣ ਲੱਗ ਗਿਆ ਵਾ। ਤੇ ਆਹ ਮੈਡਮ ਸਾਰਿਆਂ ਵਾਸਤੇ ਚਾਹ ਬਣਾ ਕੇ ਲਿਆਈ ਆ ਤੇ ਇੱਧਰ ਨਾਨੀ ਦੋਤਾ ਦੋਵੇਂ ਖੇਡਣ ਡਏ ਆ। ਤੇ ਹੁਣ ਤਿਆਰੀ ਚੱਲਣ ਡਈ ਆ ਕੇਕ ਕਟਿੰਗ ਦੀ। ਤੇ ਫੋਟੋ ਸ਼ੂਟ ਤੋਂ ਬਾਅਦ ਹੁਣ ਆਹ ਸਾਰੀਆਂ ਸੰਗਤਾਂ ਕੇਕ ਕਟਿੰਗ ਦਾ ਵੇਟ ਕਰਦੀਆਂ ਪਈਆਂ ਵਾ। ਤੇ ਫਿਰ ਸਾਰਿਆਂ ਨੇ ਮਿਲ ਜੁਲ ਕੇ ਕੇਕ ਕਟਿੰਗ ਕੀਤੀ। ਤੇ ਆਹ ਜ਼ੋਰਾਵਰ ਦਾ ਛੇ ਮੰਥ ਦਾ ਬਰਥਡੇ ਸੀਗਾ। ਤੇ ਉਸ ਤੋਂ ਬਾਅਦ ਸਾਰਿਆਂ ਨੇ ਵਾਰੀ-ਵਾਰੀ ਫੋਟੋ ਸ਼ੂਟ ਕਰਵਾਇਆ। ਤੇ ਫਿਰ ਕੀ, ਕੇਕ ਖਾ ਕੇ, ਕੋਲਡ ਡਰਿੰਕ ਪੀ ਕੇ ਤੇ ਸਮੋਸੇ ਖਾ ਕੇ ਅਸੀਂ ਨਿਕਲ ਗਏ ਘਰ ਵੱਲ, ਕਿਉਂਕਿ ਹਨੇਰਾ ਪੈਣ ਵਾਲਾ ਸੀ। ਤੇ ਘਰ ਜਾ ਕੇ ਜਦੋਂ ਰਾਤ ਨੂੰ ਭੁੱਖ ਲੱਗੀ ਤੇ ਫਿਰ ਦੁੱਧ ਨਾਲ ਮੱਠੀ ਛਕ ਲਈ ਤੇ ਮੈਂ ਤੇ ਜ਼ੋਰਾਵਰ ਮਜ਼ੇ ਨਾਲ ਸੋ ਗਏ।